ਕਬੀਰ ਸਾਹਿਬ ਦੁਆਰਾ ਰਾਜੇ ਦੀ ਪ੍ਰੀਖਿਆ। ਕਬੀਰ ਸਾਹਿਬ ਦੇ ਸਮੇਂ ਰਾਜਾ ਬੀਰ ਸਿੰਘ ਰਾਜਪੂਤ ਉਹਨਾਂ ਦਾ ਸੇਵਕ ਸੀ। ਉਹਦਾ ਉਹਨਾਂ ਨਾਲ ਚੰਗਾ ਪਿਆਰ ਸੀ। ਜਦ ਕਬੀਰ ਸਾਹਿਬ ਉਹਦੇ ਪਾਸ ਆਉਂਦੇ ਸਨ ਤਾਂ ਉਹ ਤਖ਼ਤ ਨੂੰ ਛੱਡ ਦਿੰਦਾ ਸੀ। ਕਬੀਰ ਸਾਹਿਬ ਨੂੰ ਉੱਪਰ ਬਿਠਾਉਂਦਾ ਤੇ ਆਪ ਥੱਲੇ ਬੈਠਦਾ ਸੀ। ਇੱਕ ਦਫ਼ਾ ਕਬੀਰ ਸਾਹਿਬ ਨੇ ਰਾਜੇ ਨੂੰ ਅਜ਼ਮਾਉਣਾ ਚਾਹਿਆ। ਇੱਕ ਵੇਸਵਾ ਸੀ ਜਿਸ ਨੇ ਆਪਣਾ ਪੇਸ਼ਾ ਛੱਡ ਕੇ ਕਬੀਰ ਸਾਹਿਬ ਦੀ ਸ਼ਰਨ ਲਈ ਹੋਈ ਸੀ। ਇੱਕ ਪਾਸੇ ਉਹਨੂੰ ਲਿਆ, ਦੂਜੇ ਪਾਸੇ ਗੁਰੂ ਰਵਿਦਾਸ ਜੀ ਨੂੰ ਲਿਆ, ਜਿਨ੍ਹਾਂ ਦਾ ਕਿੱਤਾ ਜੁੱਤੀਆਂ ਗੰਢਣਾ ਸੀ। ਦੋਹਾਂ ਹੱਥਾਂ ਵਿੱਚ ਸ਼ਰਾਬ ਵਰਗੀਆਂ ਰੰਗਦਾਰ ਪਾਣੀ ਦੀਆਂ ਦੋ ਬੋਤਲਾਂ ਫੜ ਲਈਆਂ ਅਤੇ ਕਾਂਸ਼ੀ ਦੇ ਬਾਜ਼ਾਰਾਂ ਵਿੱਚ ਝੂਮਦੇ ਹੋਏ ਸ਼ਬਦ ਪੜ੍ਹਦੇ ਨਿਕਲੇ। ਕਿਉਂਕਿ ਹਿੰਦੂ ਅਤੇ ਮੁਸਲਮਾਨ ਦੋਵੇਂ ਫਿਰਕੇ ਉਹਨਾਂ ਦੇ ਖ਼ਿਲਾਫ਼ ਸਨ, ਇਸ ਲਈ ਸ਼ੋਰ ਪੈ ਗਿਆ। ਲੋਕ ਕਹਿਣ ਲੱਗੇ, ਇੱਕ ਪਾਸੇ ਵੇਸਵਾ ਹੈ, ਦੂਜੇ ਪਾਸੇ ਰਵਿਦਾਸ ਹੈ ਅਤੇ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਨੇ। ਕਬੀਰ ਜੀ ਇਸੇ ਤਰ੍ਹਾਂ ਰਾਜ ਦਰਬਾਰ ਵਿੱਚ ਚਲੇ ਗਏ। ਜਦ ਰਾਜੇ ਨੇ ਕਬੀਰ ਸਾਹਿਬ ਨੂੰ ਇਸ ਹਾਲਤ ਵਿੱਚ ਦੇਖਿਆ ਤਾਂ ਅਭਾਵ ਆ ਗਿਆ, ਤਖ਼ਤ ਤੋਂ ਨਹੀਂ ਉੱਠਿਆ। ਕਬੀਰ ਸਾਹਿਬ ਨੇ ਖ਼ਿਆਲ ਕੀਤਾ ਕਿ ਇਹ ਤਾਂ ਗਿਰ ਗਿਆ ਹੈ, ਹੁਣੇ ਸੰਭਾਲ ਲਓ, ਨਹੀਂ ਤਾਂ ਮੁਸ਼ਕਲ ਹੋ ਜਾਵੇਗੀ। ਉਹਨਾਂ ਨੇ ਉਹ ਦੋਵੇਂ ਬੋਤਲਾਂ ਆਪਣੇ ਪੈਰਾਂ ਉੱਤੇ ਡੋਲ੍ਹ ਲਈਆਂ। ਜਦ ਰਾਜੇ ਨੇ ਦੇਖਿਆ ਤਾਂ ਸੋਚਣ ਲੱਗਾ ਕਿ ਸ਼ਰਾਬੀ ਕਦੀ ਆਪਣੀ ਸ਼ਰਾਬ ਨਹੀਂ ਡੋਲ੍ਹਦਾ, ਇਹ ਸ਼ਰਾਬ ਨਹੀਂ ਕੋਈ ਹੋਰ ਚੀਜ਼ ਹੈ। ਤਖ਼ਤ ਤੋਂ ਉਤਰਿਆ ਅਤੇ ਗੁਰੂ ਰਵਿਦਾਸ ਨੂੰ ਪੁੱਛਦਾ ਹੈ, ਮਹਾਰਾਜ, ਇਹ ਕੀ ਕੌਤਕ ਹੈ? ਉਹਨਾਂ ਕਿਹਾ ਕਿ ਤੂੰ ਅੰਨ੍ਹਾ ਹੈ, ਤੈਨੂੰ ਪਤਾ ਨਹੀਂ ਜਗਨਨਾਥ ਦੇ ਮੰਦਰ ਨੂੰ ਅੱਗ ਲੱਗੀ ਹੋਈ ਹੈ, ਕਬੀਰ ਸਾਹਿਬ ਉਹਨੂੰ ਬੁਝਾ ਰਹੇ ਨੇ। ਰਾਜਾ ਨੇ ਤਰੀਕ ਅਤੇ ਵਕਤ ਨੋਟ ਕਰ ਲਿਆ ਅਤੇ ਤਹਿਕੀਕਾਤ ਵਾਸਤੇ ਇੱਕ ਆਦਮੀ ਨੂੰ ਭੇਜਿਆ ਕਿ ਜਾ ਕੇ ਪਤਾ ਕਰੋ। ਜਦ ਉੱਥੇ ਪਹੁੰਚੇ ਅਤੇ ਪਤਾ ਕੀਤਾ ਤਾਂ ਲੋਕਾਂ ਨੇ ਕਿਹਾ ਕਿ ਠੀਕ ਹੈ, ਅੱਗ ਲੱਗੀ ਹੋਈ ਸੀ ਅਤੇ ਕਬੀਰ ਸਾਹਿਬ ਬੁਝਾ ਰਹੇ ਸਨ। ਰਾਜੇ ਦਾ ਨਿਸ਼ਚਾ ਪੱਕਾ ਹੋ ਗਿਆ। ਹੁਣ ਐਸੇ ਮੌਕਿਆਂ 'ਤੇ ਵੱਡੇ ਵੱਡੇ ਅਭਿਲਾਸ਼ੀ ਲੋਕ ਲਾਜ ਵਿੱਚ ਬਹਿ ਜਾਂਦੇ ਨੇ। ਗੁਰੂ ਦੀ ਕਿਰਪਾ ਨਾਲ ਕੋਈ ਕੋਈ ਪ੍ਰੇਮੀ ਪੂਰਾ ਉਤਰਦਾ ਹੈ, ਇਹ ਆਸਾਨ ਗੱਲ ਨਹੀਂ।